ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸੁਲਤਾਨਪੁਰ ਲੋਧੀ ਦੀ ਨਵੀਂ ਦਾਣਾ ਮੰਡੀ ਵਿੱਚ ਉਸ ਵੇਲੇ ਵੱਡਾ ਹੰਗਾਮਾ ਹੋ ਗਿਆ, ਜਦੋਂ ਇੱਕ ਕਿਸਾਨ ਪਰਿਵਾਰ ਅਤੇ ਪ੍ਰਵਾਸੀ ਮਜ਼ਦੂਰਾਂ ਵਿਚਾਲੇ ਇੱਕ ਛੋਟੇ ਜਿਹੇ ਵਿਵਾਦ ਨੇ ਹਿੰਸਕ ਰੂਪ ਧਾਰਨ ਕਰ ਲਿਆ। ਇਸ ਝੜਪ ਦੌਰਾਨ ਕਿਸਾਨ ਪਰਿਵਾਰ ਅਤੇ ਕੁਝ ਪ੍ਰਵਾਸੀ ਮਜ਼ਦੂਰ ਵੀ ਜ਼ਖਮੀ ਹੋਏ, ਜੋ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਜ਼ੇਰੇ ਇਲਾਜ ਹਨ।
ਮੇਜਰ ਸਿੰਘ ਨਾਂ ਹੈ, ਪਿੰਡ ਝਾਲੀ ਵਾਲਾ। ਮੈਂ ਸ਼ਾਮੀ ਗਿਆ ਸੀ ਉੱਥੇ ਆੜਤ ਤੇ ਕੱਦ ਕਰਕੇ ਬਾੜ ਸਾਹਿਬ ਦੇ।
ਅੱਛਾ ਜੀ।
ਤੇ ਉੱਥੇ ਨਾ ਮੱਕੀ ਫੋਲੀ ਪਈ ਸੀ ਪਰਸੋਂ ਦੀ। ਕੱਲ ਧੁੱਪ ਨਹੀਂ ਲੱਗੀ ਤੇ ਅੱਜ ਉਹਨਾਂ ਕੱਲ ਵੀ ਫੋਲੀ ਥੋੜੀ ਜੀ ਤੇ ਅੱਜ ਵੀ ਫੋਲੀ ਆ, ਤੇ ਅੱਜ ਵੀ ਸੁੱਕੀ ਨਹੀਂ। ਮੈਂ ਦੁਪਹਿਰੇ ਵੀ ਉਹਨਾਂ ਕੋਲ ਗਿਆ, ਮੈਂ ਕਿਹਾ ਇਹਨੂੰ ਵਿੱਚ ਦੀ ਬੇਲਚੇ ਮਾਰੋ, ਇਹ ਸੁੱਕ ਜੂਗੀ। ਤੇ ਉਹ ਮੇਰੇ ਆਖੇ ਉਨਾ ਕੀ ਲੱਗੇ, ਮੁੜ ਕੇ ਫੇਰ ਜਾ ਕੇ ਬੈਂਚ ਤੇ ਸੌਂ ਗਏ। ਹੁਣ ਮੈਂ ਕੱਦ ਕਰਕੇ ਆਇਆ ਤੇ ਫੇਰ ਉਹ ਜਾ ਕੇ ਬੈਂਚ ਤੇ ਸੁੱਤੇ। ਮੈਂ ਕਿਹਾ ਜੇ ਤੁਸੀਂ ਮੱਕੀ ਨਹੀਂ ਫੁੱਲਣੀ, ਟਰਾਲੀ ਬਾਹਰ ਖੜੀ ਆ, ਤੁਸੀਂ ਵਿੱਚ ਲੱਦ ਦੋ, ਸਵੇਰ ਦਾ ਮੀਂਹ ਆ ਤੇ ਅਸੀਂ ਇਹਨੂੰ ਘਰੇ ਲੈ ਜਾਈਏ, ਜਦੋਂ ਮੀਂਹ ਦਾ ਹਟ ਜੂਗਾ ਤਾਂ ਅਸੀਂ ਬਾਹਰ ਚ ਲਿਆਵਾਂਗੇ ਇੱਥੇ ਮੰਡੀ। ਉਹ ਜੀ ਇੰਨੀ ਗੱਲ ਕਹੀ ਉਹਨਾਂ ਨੂੰ ਤੇ ਉਹ ਜਿੰਨੇ ਅੰਦਰ ਭਈਏ ਬੈਠੇ, ਉਹਨਾਂ ਨੇ ਇਦਾਂ ਮੈਂ ਬਾਂਹ ਤੋਂ ਫੜਿਆ ਵੀ ਆ ਮੱਕੀ ਲੱਦ ਦੋ। ਉਹ ਜਿੰਨੇ ਬਾਹਰ ਭਈਏ, 100 ਭਈਆ ਹੋਣਾ, ਉਹਨਾਂ ਕਿਸੇ ਦੇ ਬੇਲਚਾ ਆ, ਕਿਸੇ ਦੇ ਹੱਥ 'ਚ ਰੋੜਾ ਆ, ਸਾਡੇ ਉਹਨਾਂ ਛੱਡਤਾ। ਬਾਪੂ ਦੇ ਵੀ ਡਾਂਗ ਮਾਰੀ, ਮੇਰੇ ਗੁੱਟ ਤੇ ਵੀ ਮਾਰੀ ਤੇ ਮੁੰਡੇ ਦਾ ਸਿਰ ਵੀ ਪਾੜਿਆ। ਤੇ ਇੱਥੋਂ ਨਿਕਲੇ ਤੇ ਮੁੜ ਕੇ ਪਰਲੀ ਦੁਕਾਨ ਤੇ ਚਲੇ ਗਏ। ਜਿਹੜੇ ਬਾਹਰ ਹੀ ਗਏ 100 ਭਈਆ, ਉਹਨਾਂ ਰੋੜੇ ਸ਼ੁਰੂ ਕਰਤੇ ਤੇ ਉਹਨਾਂ ਦੇ ਸ਼ੀਸ਼ਿਆਂ 'ਚ ਰੋੜੇ ਵੱਜੇ।
ਪਰ ਉਹ ਤਾਂ ਕਹਿੰਦੇ ਸ਼ੀਸ਼ੇ ਦੇ ਰੋੜੇ ਤੁਸੀਂ ਮਾਰੇ ਆ।
ਅਸੀਂ ਕਿੱਥੋਂ ਮਾਰ ਲਾਂਗੇ? ਮੇਰੇ ਨਾਲ ਤਾਂ ਜਵਾਕ ਹੀ ਨਿੱਕੇ ਨਿੱਕੇ, ਮੇਰਾ ਤਾਂ ਗੁੱਟ ਪਹਿਲਾਂ ਹੀ ਤੋੜਤਾ ਸੀ ਬਾੜ ਸਾਹਿਬ ਦੀ ਦੁਕਾਨ ਤੇ, ਸਿਰ ਬਾਪੂ ਦਾ ਪਾੜਤਾ ਸੀ, ਰੋੜੇ ਕੀ ਮਾਰਨੇ? ਤੁਸੀਂ ਦੱਸੋ, ਮੈਂ ਮਾਰ ਸਕਦਾ ਇਹਨਾਂ?
ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ?
ਜ਼ਖਮੀ ਅਸੀਂ ਤਿੰਨ ਜਣੇ ਹੋਏ ਜੀ।
ਕੀ ਕੀ ਨਾਮ ਉਹਨਾਂ ਦੇ?
ਇੱਕ ਮਨਕੀਰਤ, ਇੱਕ
ਕੀ ਕੀ ਨਾਮ ਆ?
ਇੱਕ ਮਨਕੀਰਤ 14 ਸਾਲ ਦਾ ਤੇ ਬਾਪੂ ਮੇਰਾ ਮਹਿੰਦਰ ਸਿੰਘ, ਉਹ ਹੈਗਾ 85 ਸਾਲ ਦਾ।
ਬਾਪੂ ਜੀ ਦਾ ਕੀ ਹੋਇਆ?
ਉਹਦਾ ਸਿਰ ਪਾੜਤਾ ਜੀ, ਉਹਦੇ ਟਾਂਕੇ ਲੱਗੇ ਸਿਰ 'ਚ।
ਉਹ ਕਿਹਨੇ ਪਾੜਿਆ?
ਉਹਨਾਂ ਬਈਆਂ ਨੇ।
ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਕਰਦੇ ਵੀ ਇਹ ਭਈਏ ਆੜਤਾਂ ਤੇ ਬੈਠੇ ਆ ਤੇ ਆੜਤਾਂ ਦੇ ਜਿਹੜੇ ਮੁਨੀਮ ਆ ਉਹ ਸਾਡੇ ਗਲ ਪੈਂਦੇ ਆ। ਜਿਹੜੇ ਸਾਡੇ ਉੱਥੇ ਘੁੱਗੀ ਸਾਹਿਬ ਆ ਉੱਥੇ ਉਹਨਾਂ ਦਾ ਪੱਲੇਦਾਰ, ਉਹ ਮੈਂ ਕਿਹਾ ਵੀ ਇਹਨਾਂ ਨੂੰ ਸਮਝਾ ਕੋ, ਕਹਿੰਦਾ ਨਹੀਂ ਇਹ ਮੇਰੇ ਹੀ ਆ। ਤੇ ਉਹਨੇ ਆਪਦੀ ਕਰਤੂਤੀ 'ਚ ਸਾਨੂੰ ਕਟਾਇਆ ਉੱਤੇ, ਮੇਰੀ ਦਾੜੀ ਪੱਟੀ ਤੋਂ। ਆਹ ਦੇਖੋ ਬਨੈਣ ਮੇਰੀ, ਆਹ ਚੀੜੀ ਹੇ ਨਹੀਂ ਪਾਟੀ, ਮੇਰੇ ਡੰਡੇ ਬਹੁਤ ਮਾਰੇ ਪਿੱਛੇ।
ਮੇਰੇ ਲੇਬਰ ਵਾਲੇ ਫੋਨ ਕਰਦੇ ਸੀ ਜੀ ਇੱਥੇ ਕੋਈ ਹੰਗਾਮਾ ਕਰਦੇ। ਸਾਡੀ ਲੇਬਰ ਨਾ ਕਿਸੇ ਹੋਰ ਦੇ ਵੀ ਕੰਮ ਜਦੋਂ ਘੱਟ ਹੋਵੇ ਫੜ ਲੈਂਦੀ ਹੈ ਜੀ ਕੰਮ। ਤੇ ਉਹਨਾਂ ਕਿਤੇ ਇਹ ਹੋਰ ਆ ਬਾਠ ਟ੍ਰੇਡਿੰਗ ਵਾਲੇ, ਇਹਨਾਂ ਦਾ ਕੰਮ ਫੜਿਆ ਸੀ ਜ਼ਿਮੀਂਦਾਰ ਦੇ ਜਿਹੜੇ ਝੱਲ ਤੋਂ ਆ ਮੇਜਰ ਹੋਣੀ ਕੋਈ, ਤੇ ਉਹ ਕਿਤੇ ਝਾੜੂ ਝੂੜੂ ਮਾਰਨ ਚ ਲੇਟ ਹੋ ਗਏ, ਉਹਨੇ ਗਾਲਾਂ ਗੂਲਾਂ ਕੱਢ ਸਿੱਟੀਆਂ ਇਹਨਾਂ ਨੂੰ। ਤੇ ਇਹ ਬਾਅਦ ਵਿੱਚ ਲੇਬਰ ਵਾਲੇ ਵੀ ਥੋੜਾ ਜਿਹਾ ਔਖੇ ਤੱਤੇ ਹੋਏ ਆ ਕਿਤੇ, ਜੋ ਵੀ ਦੁਕਾਨ 'ਚ ਵੜ ਗਿਆ ਉਹ ਕੁੱਟਦੇ ਹੀ ਜ਼ਿਆਦਾ। ਉਹਨਾਂ ਨੇ ਇਹਨਾਂ ਨੂੰ ਕੁੱਟਣ ਦੇ ਮਾਰਿਆ। ਉਹਨਾਂ ਜਦੋਂ ਅੰਦਰੋਂ ਲੋਕ ਲਾ ਲਿਆ ਜੀ, ਇਹਨਾਂ ਨੇ ਸ਼ੀਸ਼ੇ ਭੰਨੇ ਆ ਅੰਦਰ ਆਣ ਕੇ ਮਾਰ ਮਾਰ ਕੇ। ਆ ਦੇਖਿਆ ਹੀ ਆ ਤੁਸੀਂ ਇਹ ਦੁਕਾਨ ਦਾ ਹਾਲ ਕੀ ਕੀਤਾ ਆ। ਸਾਰੇ ਸ਼ੀਸ਼ੇ ਭੰਨ ਭੰਨ ਕੇ ਗੁੰਡਾਗਰਦੀ ਫੁੱਲ ਕੀਤੀ, ਡਾਂਗਾਂ ਨਾਲ ਤੇ ਇੱਟਾਂ ਨਾਲ ਇਹ ਸਾਰਾ ਸਾਡਾ ਆਫਿਸ ਤੋੜਿਆ।
ਇਹ ਬਹੁਤ ਮਾੜੀ ਗੱਲ ਹੈ ਜੀ। ਇਹ ਮਤਲਬ ਜੇ ਕਿਸੇ ਲੇਬਰ ਨਾਲ ਹੋ ਵੀ ਗਿਆ, ਲੇਬਰ ਕੰਮ ਕਦੇ ਘੱਟ ਕਰਦੀ, ਕਦੇ ਵੱਧ ਕਰਦੀ, ਪਰ ਇਹ ਕਿਸੇ ਦੀਆਂ ਦੁਕਾਨਾਂ ਤੋੜਨ ਦਾ ਕੀ ਮਤਲਬ ਹੈ ਜੀ? ਇਹ ਬਿਲਕੁਲ ਧੱਕੇਸ਼ਾਹੀ ਹੈ, ਇਹਦਾ ਇਨਸਾਫ ਮਿਲਣਾ ਚਾਹੀਦਾ।
ਸੁਲਤਾਨਪੁਰ ਲੋਧੀ ਦੇ ਪਿੰਡ ਆਹਾਲੀ ਕਲਾਂ 'ਚ ਚਾਚੇ ਨੇ ਆਪਣੇ ਭਤੀਜੇ ਦੇ ਸਿਰ ਤੇ ਇੱਟ ਮਾਰ ਕੇ ਕਤਲ ਕਰ ਦਿੱਤਾ। ਰਾਤ ਨੂੰ ਡਿਨਰ ਕਰਦੇ ਸਮੇਂ ਦੋਵਾਂ 'ਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ। ਥਾਣਾ ਕਬੀਰਪੁਰ ਪੁਲਿਸ ਨੇ ਕਤਲ ਦਾ ਕੇਸ ਦਰਜ ਕਰਕੇ ਮੁਲਜ਼ਮ ਚਾਚੇ ਨੂੰ ਗ੍ਰਿਫਤਾਰ ਕਰ ਲਿਆ ਹੈ।
ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਜੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾਲ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ 103 ਜਮਾ 1 BNS ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ ਕੀਤਾ।
ਕਾਰਨ ਕੀ ਹੈ ਸਰ ਜਿਹੜਾ ਕਤਲ ਹੋਇਆ ਵਾ?
ਇਹ ਬਸ ਉਹ ਸ਼ਤਮ ਖਾਦ ਰੋਜ਼ ਪਹਿਲੇ ਤੇ ਝੋਨਾ ਲਾ ਰਹੇ ਸੀ, ਝੋਨਾ ਲਾ ਕੇ ਬਾਅਦ ਚ ਕੁਝ ਹੋ ਸਕਦਾ ਕੁਝ ਖਾ ਪੀ ਲਿਆ ਹੋਵੇ ਤੇ ਉਹ ਬਸ ਕਿਸੇ ਗੱਲ ਤੋਂ ਚਾਚਾ ਭਤੀਜਾ ਸੀ ਤੇ ਬਹਿਸਬਾਜ਼ੀ ਹੋ ਗਈ, ਉਸੇ ਗੱਲ ਤੋਂ ਹੀ ਉਹ ਲੜ ਪਏ।
ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ?
ਨਹੀਂ, ਪੁਰਾਣੀ ਰੰਜਿਸ਼ ਤਾਂ ਜੀ ਕੋਈ ਸਾਹਮਣੇ ਨਹੀਂ ਆਈ ਹੈ, ਇਸ ਗੱਲ ਦੀ ਕੋਈ ਸਾਹਮਣੇ ਨਹੀਂ ਆਈ ਹੈ। ਜੇ ਇਨਵੈਸਟੀਗੇਸ਼ਨ ਫਿਰ ਵੀ ਚੱਲ ਰਹੀ ਹੈ, ਜੇ ਕੋਈ ਸਾਹਮਣੇ ਆਏਗੀ ਤਾਂ ਉਹ ਵੀ ਦੇਖਾਂਗੇ।
ਉਹਦੇ ਲਾਸ਼ ਦਾ ਕੀ ਪਰਿਵਾਰ
ਹਾਂ, ਲਾਸ਼ ਦੀ ਹੁਣ ਬਸ ਅੱਜ ਅਸੀਂ ਲੈ ਆਏ ਹਾਂ ਉੱਥੋਂ ਡੈੱਡ ਬੋਡੀ ਲਿਆ ਕੇ ਤੇ ਸਵੇਰੇ ਜਿਹੜਾ ਹੈਗਾ ਪੋਸਟਮਾਰਟਮ ਕਰਕੇ ਤੇ ਵਾਰਸਾਂ ਹਵਾਲੇ ਕੀਤੀ ਜਾਊਗੀ।
ਕੋਈ ਗ੍ਰਿਫਤਾਰੀ ਵੀ ਹੋਈ ਹੈ ਤਾਂ?
ਹਾਂਜੀ, ਇਹਦੇ ਵਿੱਚ ਜਿਹੜਾ ਗਗਨ ਮੁਖੀਆ ਹੈਗਾ ਦੋਸ਼ੀ ਜਿਹੜਾ ਹੈਗਾ, ਇੱਕ ਦੋਸ਼ੀ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਫਿਰੋਜ਼ਪੁਰ ਵਿੱਚ ਬੇਸ਼ੱਕ ਪੁਲਿਸ ਵੱਲੋਂ ਲੁੱਟਾਂ ਖੋਹਾਂ ਵਰਗੀਆਂ ਘਟਨਾਵਾਂ ਤੇ ਰੋਕ ਲਗਾਉਣ ਲਈ ਵੱਡੇ ਵੱਡੇ ਦਾਅਵੇ ਕਰ ਰਹੇ ਹਨ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟਾਂ ਪਾ ਕੇ ਭਰੋਸਾ ਵੀ ਦੇ ਰਹੀ ਹੈ। ਪੁਲਿਸ ਲੋਕਾਂ ਦੀ ਸੇਵਾ ਵਿੱਚ ਹਰ ਸਮੇਂ ਹਾਜ਼ਰ ਹੈ, ਪਰ ਫਿਰੋਜ਼ਪੁਰ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਮਾੜੇ ਅਨਸਰ ਅੱਜ ਵੀ ਸੜਕਾਂ ਉੱਪਰ ਬੇਖੌਫ ਘੁੰਮ ਰਹੇ ਹਨ। ਪਿਛਲੇ ਦਿਨਾਂ ਵਿੱਚ ਕਿਵੇਂ ਮੋਟਰਸਾਈਕਲ ਸਵਾਰਾਂ ਨੇ ਦੋ ਲੜਕੀਆਂ ਤੋਂ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੀ ਸੀਸੀਟੀਵੀ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਤੇ ਉਸ ਤੋਂ ਬਾਅਦ ਅੱਜ ਫਿਰ ਫਿਰੋਜ਼ਪੁਰ ਦੇ ਦੇਵ ਸਮਾਜ ਕਾਲਜ ਦੇ ਬਾਹਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਮੋਟਰਸਾਈਕਲ ਸਵਾਰ ਪਤੀ ਪਤਨੀ ਕੁੜਤੇ ਦੀ ਜੇਬ ਕੱਟ ਕੇ ਲੈ ਗਏ ਤੇ ਪੁਲਿਸ ਵੱਲੋਂ ਮੌਕੇ ਤੇ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਮ ਬਲਵਿੰਦਰ ਸਿੰਘ ਆ।
ਪਿੰਡ ਫਤਿਹਵਾਲਾ ਮੱਲਾ ਵਾਲੇ ਤੋਂ ਆ ਤੇ ਮੈਂ ਮੱਲਾ ਵਾਲੇ ਤੋਂ ਰਿਸ਼ਤੇਦਾਰਾਂ ਦੇ ਆਪਣਾ ਜਾ ਰਿਹਾ ਸੀ ਜਲਾਲਾਬਾਦ ਤੇ ਸਿਟੀ ਆਪਣਾ ਆਰਾ ਨਹੀਂ ਮਖੂ ਗੇਟ ਦੇ ਅਗਲੇ ਬੰਨੇ ਸਕੂਲ ਤੋਂ ਪਿੱਛੇ ਆਪਣਾ ਜੰਪਾਂ ਦੇ ਪਿੱਛੇ ਕਰਕੇ ਉਹ ਬਟੂਆ ਮੇਰਾ ਤੋੜ ਕੇ ਨਾ, ਤੇ ਦੋ ਬੰਦੇ ਸੀ ਮੋਟਰਸਾਈਕਲ ਤੇ, ਇੱਕ ਪਲਸਰ ਮੋਟਰਸਾਈਕਲ ਸੀ, ਲਾਲ ਰੰਗ ਦੀ ਟੀ-ਸ਼ਰਟ ਪਾਈ ਹੋਈ ਤੇ ਚਿੱਟੇ ਰੰਗ ਦਾ ਸਾਫਾ ਵਲੇਟਿਆ ਹੋਇਆ ਸੀ ਉਹਨੇ ਮੁੰਡੇ ਨੇ, ਤੇ ਇੱਕ ਚਲਾਉਣ ਵਾਲਾ ਵੱਖਰਾ। ਪਿੱਛਾ ਬਹੁਤ ਕੀਤਾ ਪਰ ਕੁੰਡੇ ਵਾਲੇ ਚੌਂਕ ਤੋਂ ਅੱਗੇ ਮੇਰੇ ਕੋਲ ਨਜ਼ਰ ਨਹੀਂ ਆਏ। ਤੇ ਮਿਹਰਬਾਨੀ ਕਰਕੇ ਮੇਰੇ ਪ੍ਰੂਫ ਹੀ ਆ ਵਿੱਚ ਪੈਸੇ ਦੋ ਆ ਦਿਨ ਦਿਹਾੜੀ 9:45 ਵਜੇ ਦੀ ਗੱਲ ਆ।
ਇੱਥੇ ਆ ਕੇ ਲੁੱਟ ਹੋਈ ਦਿਨ ਦਿਹਾੜੇ?
ਤੇ ਮਿਹਰਬਾਨੀ ਕਰਕੇ ਮੇਰੇ ਚਲੋ ਪ੍ਰੂਫ ਹੀ ਵਾਪਸ ਕਰ ਦੇਣ, ਪੈਸਿਆਂ ਦੀ ਕੋਈ ਗੱਲ ਨਹੀਂ।
ਤੇ ਜੇਬ ਵੀ ਲਾਹ ਕੇ ਲੈ ਗਏ ਨਾਲ?
ਤੇ ਜੇਬ ਹੀ ਤੋੜ ਕੇ ਨਾਲੋਂ ਹੀ ਲੈ ਗਏ ਜੇਬ।
ਪਿੱਛਾ ਵੀ ਕੀਤਾ ਤੁਸੀਂ ਉਹਨਾਂ ਦਾ?
ਪਿੱਛਾ ਬਹੁਤ ਕੀਤਾ ਪਰ ਦੋ ਜਣੇ ਮੋਟਰਸਾਈਕਲ ਤੇ ਸੀ, ਉਹ ਬੰਦੇ ਸੀ ਉਹਨਾਂ ਦਾ ਸਰ ਗਿਆ, ਮੋਟਰਸਾਈਕਲ ਵੱਡਾ ਸੀ, ਭਜਾਇਆ ਬਹੁਤ, ਭੀੜ ਹੋਣ ਕਾਰਨ ਤੋਂ ਮੇਰੇ ਤੋਂ ਅੱਗੇ ਪਿੱਛੇ ਹੋ ਗਏ ਜਿਹੜੇ।
ਭਜਾਇਆ ਤਾਂ ਵੀ ਬੜਾ ਏ।
ਅੱਛਾ ਅੱਛਾ, ਭਜਾਉਣ ਦੀ ਕੋਸ਼ਿਸ਼ ਕੀਤੀ ਪਰ ਭੱਜ ਗਏ।
ਹਾਂਜੀ, ਬਹੁਤ ਭਜਾਇਆ, ਜੇ ਪਕੜੇ ਜਾਂਦੇ
ਹਾਂਜੀ, ਭੱਜ ਹੀ ਗਏ।
ਮੂੰਹ ਬੰਨੇ ਸੀਗੇ?
ਤੇ ਫਿਰ ਤਾਂ। ਹਾਂਜੀ ਹਾਂ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਮੋਨੇ ਸੀ ਮੁੰਡੇ।
ਮੂੰਹ ਬੰਨੇ ਸੀ? ਮੋਨੇ ਸੀਗੇ ਮੁੰਡੇ? ਠੀਕ। ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ ਜੀ।
ਕਾਰਵਾਈ ਹੋਣੀ ਚਾਹੀਦੀ ਹੈ ਤੇ ਮੇਰੇ ਜੋ ਪ੍ਰੂਫ ਉਹ ਲੈ ਗਏ ਨੇ ਉਹਨਾਂ ਤੇ ਕੋਈ ਕਿਸੇ ਰਕਮ ਦਾ ਵੀ ਕੋਈ ਕੁਛ ਨਹੀਂ ਹੋਣਾ ਚਾਹੀਦਾ।
ਸਜ਼ਾ ਮਿਲ।
ਸ਼ੰਭੂ ਮੋਰਚੇ ਤੋਂ ਵਾਪਸ ਆਉਂਦੇ ਬੀਤੇ ਦਿਨ ਸੁਖਵਿੰਦਰ ਸਿੰਘ, ਜੋ ਕਿ ਬਟਾਲਾ ਨੇੜਲੇ ਕਸਬਾ ਰੰਗੜ ਦੰਗਲ ਦੇ ਪਿੰਡ ਆਦੋਵਾਲੀ ਦੇ ਰਹਿਣ ਵਾਲਾ ਸੀ, ਦਾ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਵਿੱਚ ਸੁਖਵਿੰਦਰ ਸਿੰਘ ਦੀ ਜਾਨ ਚਲੀ ਗਈ, ਜਿਸ ਦਾ ਪੋਸਟਮਾਰਟਮ ਕਰਵਾ ਕੇ ਅੱਜ ਉਸ ਦੇ ਜੱਦੀ ਪਿੰਡ ਆਦਵਾਲੀ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਤੇ ਅੰਤਿਮ ਰਸਮਾਂ ਵੀ ਕੀਤੀਆਂ ਗਈਆਂ। ਇਸ ਮੌਕੇ ਕਿਸਾਨ ਯੂਨੀਅਨ ਵੱਲੋਂ ਸੁਖਵਿੰਦਰ ਸਿੰਘ ਦੀ ਮ੍ਰਿਤਕ ਦੇਹ ਤੇ ਕਿਸਾਨੀ ਯੂਨੀਅਨ ਦਾ ਝੰਡਾ ਪਾ ਕੇ ਉਸ ਨੂੰ ਸਲਾਮੀ ਵੀ ਦਿੱਤੀ ਗਈ।
ਬਹੁਤ ਵਧੀਆ ਸਾਡੇ ਆਗੂ ਬਲਜੀਤ ਸਿੰਘ ਹੋਣੀ, ਸੁਖਵਿੰਦਰ ਸਿੰਘ ਹੋਣੀ, 143 ਦਿਨ ਮੋਰਚੇ ਨੂੰ ਹੋ ਗਿਆ ਤੇ ਲਗਾਤਾਰ ਮੋਰਚੇ ਦੇ ਵਿੱਚ ਇਹ ਪਿੰਡ ਜਿਹੜਾ ਹਾਜ਼ਰੀ ਭਰ ਰਿਹਾ ਸੀ ਆਦੋਵਾਲੀ ਰੰਗੜ ਨੰਗਲ, ਕਿਉਂਕਿ ਹੁਣ ਅਸੀਂ ਜ਼ਿਲ੍ਹੇ ਜੁਲੀ ਕੀਤਾ ਤੇ ਆਪਣੀ ਵਾਰੀ ਦੀ ਗੁਰਦਾਸਪੁਰ ਜ਼ਿਲ੍ਹਾ ਉੱਥੇ ਗਿਆ ਸੀ, ਆਪਣੀ ਵਾਰੀ ਦੀ ਟਾਈਮ ਦੇ ਨਾਲ ਉੱਥੇ ਗਏ ਆ। ਉੱਥੋਂ ਫਿਰ ਜਦੋਂ ਇਹਨਾਂ ਦਾ ਟਾਈਮ ਮੁੱਕ ਗਿਆ ਵਾ, ਸਮਾਂ ਮੁੱਕ ਗਿਆ, ਫਿਰ ਵਾਪਸ ਆ ਰਹੇ ਮੋਟਰਸਾਈਕਲ ਦੇ ਉੱਤੇ ਤੇ ਇਹਨਾਂ ਨੇ ਗੋਬਿੰਦਗੜ੍ਹ ਦੇ ਲਾਗੇ ਖੰਨੇ ਦੇ ਕੋਲ ਕਿਤੇ ਲੱਗਾ ਵੀ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ, ਉੱਥੇ ਉਹਨਾਂ ਦੀ ਡੈਥ ਹੋ ਗਈ ਹੈ। ਜਦੋਂ ਸਾਨੂੰ ਪਤਾ ਲੱਗਾ ਕੱਲ੍ਹ, ਫਿਰ ਮੌਕੇ ਤੇ ਆਗੂ ਜਿਹੜੇ ਸ਼ੰਭੂ ਮੋਰਚੇ ਤੋਂ ਉੱਥੇ ਗਏ ਆ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਨਾਲ ਸੰਯੁਕਤ ਮੋਰਚਾ ਨਾਨ ਪੋਲੀਟੀਕਲ, ਇਹਨਾਂ ਨੇ ਉੱਥੇ ਸ਼ੋਕ ਮਤਾ ਪਾ ਕੇ ਅੱਜ ਸ਼ਰਧਾਂਜਲੀ ਵੀ ਦਿੱਤੀ ਆ। ਵੇਖੋ, ਇਹ ਅਸੀਂ ਅੰਦੋਲਨ 2 ਦੇ ਵਿੱਚ, ਦਿੱਲੀ ਅੰਦੋਲਨ 2 ਵਿੱਚ 24 ਜਾਨਾਂ ਸਾਡੀਆਂ ਚੱਲ ਗਈਆਂ ਹੁਣ ਤੱਕ, ਤੇ ਇਹ ਸਾਰਾ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ ਉਹਦੇ ਜੁੰਮੇ ਲੱਗਦਾ ਸਾਰਾ ਕੁਝ। ਜੇ ਕਿਸਾਨ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਫਿਰ ਕਿਸਾਨਾਂ ਨੂੰ ਸ਼ੰਭੂ ਬਾਰਡਰ ਵਾਲੇ ਜਾਣ ਦੀ ਲੋੜ ਨਹੀਂ, ਦਿੱਲੀ ਵਾਲੇ ਜਾਣ ਦੀ ਲੋੜ ਨਹੀਂ। ਇਹਨਾਂ ਮੌਤਾਂ ਦੇ ਜ਼ਿੰਮੇਵਾਰ ਜਿਹੜੇ ਆ ਕੇਂਦਰ ਦੀ ਮੋਦੀ ਸਰਕਾਰ ਆ, ਜਿਹੜੇ ਆ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ। ਤੇ ਸਾਨੂੰ ਬੜਾ ਦੁੱਖ ਹੁੰਦਾ ਉਹਨਾਂ ਪਰਿਵਾਰਾਂ ਦੇ ਨਾਲ, ਆਪਣੀ ਜਥੇਬੰਦੀ ਦੇ ਯੋਧੇ ਨਾਲ ਜਦੋਂ ਕਿ ਅਸੀਂ ਉੱਥੋਂ ਲਾਸ਼ਾਂ ਤੋਰਦੇ ਹਾਂ ਜਾਂ ਆਪਣੇ ਮੋਢਿਆਂ 'ਤੇ ਚੁੱਕ ਕੇ ਲਿਆਉਂਦੇ ਹਾਂ, ਬਹੁਤ ਦੁੱਖ ਹੁੰਦਾ ਸਾਡੀ ਜਥੇਬੰਦੀ ਨੂੰ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਇਹ ਸ਼ਹੀਦ ਹੋ ਗਏ ਆ, ਪਿੱਛੇ ਵੀ ਤੇ ਹੁਣ ਵੀ, ਕਿਉਂਕਿ ਚੋਣਾਂ ਤੋਂ ਪਹਿਲਾਂ ਇਹਨਾਂ ਨੇ ਮੁਆਵਜ਼ੇ ਦਿੱਤੇ ਆ, ਪਰ ਜਦੋਂ ਚੋਣ ਜਾਬਤਾ ਲੱਗ ਗਿਆ ਉਸ ਤੋਂ ਬਾਅਦ ਇਹਨਾਂ ਮੁਆਵਜ਼ਾ ਨਹੀਂ ਦਿੱਤਾ। ਅਸੀਂ ਮੰਗ ਕਰਦੇ ਹਾਂ ਵੀ 5 ਲੱਖ ਰੁਪਈਆ ਜੋ ਦਿੱਲੀ ਪੈਟਰਨ ਹੈ ਉਹਦੇ ਹਿਸਾਬ ਨਾਲ ਪਰਿਵਾਰ ਨੂੰ ਦਿੱਤਾ ਜਾਵੇ ਮੁਆਵਜ਼ਾ, ਸਰਕਾਰੀ ਨੌਕਰੀ ਇੱਕ ਜੀਅ ਨੂੰ ਦਿੱਤੀ ਜਾਵੇ, ਉਹਨਾਂ ਦਾ ਗੈਰ ਸਰਕਾਰੀ ਤੇ ਸਰਕਾਰੀ ਕਰਜ਼ਾ ਜਿਹੜਾ ਮਾਫ ਕੀਤਾ ਜਾਵੇ। ਇਸੇ ਤਰ੍ਹਾਂ ਜ਼ਖਮੀ ਕਿਸਾਨ ਹੈ ਜਿਹੜਾ ਸਾਡਾ, ਉਹਦਾ ਸਰਕਾਰੀ ਖਰਚੇ 'ਤੇ ਇਲਾਜ ਕਰਾਇਆ ਜਾਵੇ ਬਲਜੀਤ ਸਿੰਘ ਦਾ, ਤੇ ਨਾਲ 1 ਰੁਪਈਆ ਨੂੰ ਜਿਹੜੀ ਰਾਸ਼ੀ, 1 ਲੱਖ ਰੁਪਈਆ ਜਿਹੜੀ ਰਾਸ਼ੀ ਦਿੱਤੀ ਜਾਵੇ।
ਜਸਪ੍ਰੀਤ ਕੌਰ।
ਤੁਹਾਡੇ ਕੀ ਲੱਗਦੇ?
ਮੇਰੇ ਮਾਸੜ ਜੀ ਸੀ।
ਕੀ ਪਰਿਵਾਰ ਦੇ ਕੀ ਹਾਲਾਤ?
ਬਹੁਤ ਮਾੜੇ ਹਾਲਾਤ ਹੈ। ਮਾਸੜ ਜੀ ਇਕੱਲੇ ਕਮਾਉਣ ਵਾਲੇ ਹੀ, ਹੁਣ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਕੀ ਹੋਊਗਾ? ਉਹਨਾਂ ਨੂੰ ਕਿਸ ਆਸ ਤੇ ਛੱਡ ਕੇ, ਸਾਨੂੰ ਵੀ ਨਹੀਂ ਪਤਾ। ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ ਕੱਲ ਮੌਕੇ ਤੇ 1:30 ਵਜੇ।
ਜੇ ਪਰਿਵਾਰ ਦੀ ਜ਼ਮੀਨ ਦੀ ਗੱਲ ਕੀਤੀ ਜਾਏ, ਕਾਰੋਬਾਰ ਕਿਦਾਂ ਦਾ ਵਾ?
ਖੇਤੀਬਾੜੀ ਕਰਦੇ ਸੀ, 1.5 ਕਿੱਲਾ ਪੈਲੀ ਦਾ ਹੈ ਬਸ।
ਉਹਦੇ ਨਾਲ ਹੀ ਘਰ ਚੱਲਦਾ?
ਹਾਂਜੀ, ਬਸ ਆਹ ਡੰਗਰ ਰੱਖੇ ਘਰੇ, ਦੋ ਤਿੰਨ ਮੱਝਾਂ ਬਸ।
ਸਰਕਾਰ ਕੋਲ ਕੀ ਮੰਗ ਕਰਦੇ?
ਅਸੀਂ ਇਨਸਾਫ ਦੀ ਮੰਗ ਕਰਦੇ, ਕਿਉਂਕਿ ਮੇਰੇ ਭਰਾ ਇਕੱਲੇ ਵਿਚਾਰੇ, ਛੋਟੇ ਛੋਟੇ, ਇੱਕ ਦੀ ਉਮਰ 20 ਸਾਲ, ਇੱਕ ਦੀ 22 ਸਾਲ, ਉਹ ਕੀ ਕਰਨਗੇ? ਕੋਈ ਰੋਜ਼ਗਾਰ ਦਾ ਸਾਧਨ ਨਹੀਂ। ਘਰ 'ਚ ਕਮਾਉਣ ਵਾਲੇ ਮੇਰੇ ਮਾਸੜ ਸੀ, ਜਦੋਂ ਉਹ ਹੀ ਨਹੀਂ ਰਹੇ, ਉਹਨਾਂ ਦਾ ਹੁਣ ਘਰ ਕਿਵੇਂ ਚੱਲੇਗਾ?
punjab police ਦੇ ਡੀਆਈਜੀ ਬਾਰਡਰ ਰੇਂਜ ਰਾਕੇਸ਼ ਕੌਸ਼ਲ ਵੱਲੋਂ ਬਟਾਲਾ ਦੇ ਆਮ ਲੋਕਾਂ ਤੇ ਪੁਲਿਸ ਅਧਿਕਾਰੀ ਨਾਲ ਨਸ਼ੇ ਦੀ ਰੋਕਥਾਮ ਨੂੰ ਲੈ ਕੇ ਕੀਤੀ ਗਈ ਮੀਟਿੰਗ। ਇਸ ਮੌਕੇ ਐਸਐਸਪੀ ਬਟਾਲਾ ਤੋਂ ਇਲਾਵਾ ਜਿੰਨੇ ਵੀ ਪੁਲਿਸ ਅਧਿਕਾਰੀ ਸਨ, ਮੌਕੇ ਤੇ ਮੌਜੂਦ ਰਹੇ ਅਤੇ ਸ਼ਹਿਰ ਦੇ ਕਈ ਲੋਕ ਇਸ ਮੀਟਿੰਗ ਵਿੱਚ ਹਿੱਸਾ ਲੈਣ ਪਹੁੰਚੇ। ਗੱਲਬਾਤ ਦੌਰਾਨ ਡੀਆਈਜੀ ਰਾਕੇਸ਼ ਕੌਸ਼ਲ ਨੇ ਕਿਹਾ ਹੈ ਕਿ ਜਦੋਂ ਦਾ ਮੈਂ ਡੀਆਈਜੀ ਦਾ ਚਾਰਜ ਸੰਭਾਲਿਆ ਹੈ, ਮੈਂ ਪੁਲਿਸ ਜ਼ਿਲ੍ਹਾ ਬਟਾਲਾ ਦੇ ਲੋਕਾਂ ਨਾਲ ਮਿਲਣੀ ਨਹੀਂ ਕੀਤੀ ਸੀ। ਇਸੀ ਵਜ੍ਹਾ ਨਾਲ ਅੱਜ ਆਮ ਲੋਕਾਂ ਨਾਲ ਗੱਲਬਾਤ ਕਰਨ ਆਇਆ ਤੇ ਨਾਲ ਹੀ ਜੋ ਨਸ਼ਾ ਹੈ ਉਸ ਦੀ ਰੋਕਥਾਮ ਲਈ ਵੀ ਲੋਕਾਂ ਦੇ ਵਿਚਾਰ ਲਏ ਹਨ। ਡੀਆਈਜੀ ਨੇ ਕਿਹਾ ਕਿ ਆਮ ਲੋਕਾਂ ਨੇ ਵੀ ਸਾਨੂੰ ਵਿਚਾਰ ਦਿੱਤੇ ਹਨ ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਅਤੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ੇ ਨੂੰ ਠੱਲ ਪਾਉਣ ਦੇ ਵਿੱਚ ਸਫਲ ਹੁੰਦੇ ਜਾ ਰਹੇ ਹਾਂ।
ਜਦੋਂ ਦਾ ਜੁਆਇਨ ਕੀਤਾ ਸੀਗਾ, ਮੇਰਾ ਮਨ ਸੀਗਾ ਕਿ ਮੈਂ ਇੱਕ ਵਾਰੀ ਆ ਕੇ ਲੋਕਾਂ ਨਾਲ ਪਬਲਿਕਲੀ ਇੰਟਰੈਕਟ ਕਰਾਂ। ਸਮਾਂ ਨਹੀਂ ਸੀ ਮਿਲਿਆ because ਪਹਿਲੇ ਇਲੈਕਸ਼ਨ ਸੀਗੇ। So today I got some time, so I thought I started from Batala. ਇਸ ਕਰਕੇ ਮੈਂ ਇੱਥੇ ਅੱਜ ਆਇਆ। ਮੈਂ ਚਾਹੁੰਦਾ ਸੀ ਕਿ ਜੋ ਲੋਕਾਂ ਦੇ ਮਨ ਦੇ ਵਿਚਾਰ ਨੇ, ਉਹ ਖੁੱਲ੍ਹ ਕੇ ਸੁਣੇ ਜਾਣ। ਜੋ ਅਸੀਂ ਕਰ ਰਹੇ ਹਾਂ, ਜੋ ਸਮਾਜ 'ਚ ਉਹਨਾਂ ਨੂੰ ਨਜ਼ਰ ਆ ਰਿਹਾ, ਉਹ ਸਾਰੀ ਜਾਣਕਾਰੀ ਹਾਸਲ ਕਰਕੇ ਫਿਰ ਜੋ ਸਾਨੂੰ ਅੱਗੇ ਕਰਨ ਦੀ ਲੋੜ ਆ, ਅਸੀਂ ਉਹ 'ਤੇ ਸਟ੍ਰੈਟਜੀ ਬਣਾ ਸਕੀਏ। ਅੱਜ ਕੱਲ੍ਹ ਵੈਸੇ ਵੀ ਮਾਨਯੋਗ ਮੁੱਖ ਮੰਤਰੀ ਜੀ ਦੇ ਆਦੇਸ਼ ਅਨੁਸਾਰ ਤੇ ਸਾਡੇ ਡੀਜੀਪੀ ਪੰਜਾਬ ਸਾਹਿਬ ਦੇ ਆਦੇਸ਼ ਅਨੁਸਾਰ ਨਸ਼ਿਆਂ ਖਿਲਾਫ ਅਸੀਂ ਇੱਕ ਮੁਹਿੰਮ ਛੇੜੀ ਦੀ ਹੈ। ਮੈਂ ਉਸ ਬਾਰੇ ਵੀ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਸੀਗਾ ਕਿ ਅਸੀਂ ਕਿਸ ਤਰ੍ਹਾਂ ਦੀ ਅਰੈਸਟ ਕਰ ਰਹੇ ਹਾਂ, ਕਿਸ ਤਰ੍ਹਾਂ ਸਰਚਸ ਕਰ ਰਹੇ ਹਾਂ, ਕੀ ਅਸੀਂ ਕਰ ਰਹੇ ਹਾਂ, ਕਿਸ ਤਰ੍ਹਾਂ ਅਸੀਂ ਜਿਹੜੇ ਇਹ ਸਮਗਲਰ ਨੇ, ਇਹਨੇ ਪਾਪ ਦੀ ਕਮਾਈ ਤੋਂ ਇਹ ਸਾਰੀ ਪ੍ਰਾਪਰਟੀਆਂ ਬਣਾਈਆਂ, ਅਸੀਂ ਕਿਸ ਤਰ੍ਹਾਂ ਉਹਨਾਂ ਨੂੰ ਜ਼ਬਤ ਕਰ ਰਹੇ ਹਾਂ, ਫਰੀਜ਼ ਕਰ ਰਹੇ ਹਾਂ, ਉਸ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਸੀਗਾ।
ਉਹੀ ਮੈਂ ਲੋਕਾਂ ਨਾਲ ਅੱਜ ਸਾਂਝਾ ਕੀਤਾ ਹੈਗਾ ਔਰ ਉਹਨਾਂ ਨੂੰ ਦੱਸਿਆ ਕਿ ਸਾਡੀ ਜਿਹੜੀ ਮੁਹਿੰਮ ਹੈ, ਇਹ ਬਿਲਕੁਲ ਚੱਲ ਰਹੀ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ ਤੇਜ਼ ਹੋਏਗੀ। ਉਸ ਕੜੀ ਤਹਿਤ it was just a police public interaction and I'm very happy ਕਿ ਲੋਕਾਂ ਨੇ ਬੜੇ ਖੁੱਲ੍ਹ ਕੇ ਵਿਚਾਰ ਰੱਖੇ ਆ। ਅਸੀਂ ਸੋਚਿਆ ਸੀ 45 ਮਿੰਟ ਦਾ ਸਮਾਂ, it has taken 2 hours. Concern ਨੇ ਜੀ ਇਸ ਕੁਰੀਤੀ ਤੋਂ, ਲੋਕਾਂ ਦਾ ਕੰਸਰਨ ਤਾਂ ਹੈ ਡੈਫੀਨੇਟਲੀ। ਡਰੱਗਸ ਇੱਕ ਡਿਸਕਸ਼ਨ ਦਾ ਮੁੱਦਾ ਅੱਜ ਕੱਲ੍ਹ, ਹਰ ਇੱਕ ਦਾ ਆਪਣਾ ਤੇ ਆਪਣਾ ਪਰਸੈਪਸ਼ਨ ਹੈ। ਕੋਈ ਕਹਿੰਦਾ ਵੱਧ ਗਿਆ, ਕੋਈ ਕਹਿੰਦਾ ਘਟ ਗਿਆ। ਕੁਛ ਨੇ ਕਿਹਾ ਜੀ ਵਧਿਆ, ਕੁਛ ਨੇ ਕਿਹਾ ਪੁਲਿਸ ਬਹੁਤ ਅੱਛਾ ਕੰਮ ਕਰ ਰਹੀ ਹੈ। ਜਿਵੇਂ ਇੱਕ ਸਰਪੰਚ ਸਾਹਿਬ ਜਿਹੜੇ 35 ਸਾਲ ਤੋਂ ਸਰਪੰਚ ਨੇ, ਉਹਨਾਂ ਨੇ ਦੱਸਿਆ ਕਿ ਸਰ, ਮੇਰੇ ਇਲਾਕੇ 'ਚ ਬਹੁਤ ਅੱਛਾ ਇਹ ਕੰਮ ਪੁਲਿਸ ਨੇ ਕੀਤਾ ਹੈਗਾ। ਇੱਕ ਹੋਰ ਸਰਪੰਚ ਸਾਹਿਬ ਨੇ ਕਿਹਾ ਕਿ ਨਹੀਂ, ਮੇਰੇ ਤੁਸੀਂ ਆ ਕੇ ਪਿੰਡ 'ਚ ਭਾਵੇਂ ਡੋਪ ਟੈਸਟ ਕਰਾ ਲਓ, ਤੁਹਾਨੂੰ ਦੋ ਬੰਦੇ ਵੀ ਨਸ਼ੇੜੀ ਨਹੀਂ ਮਿਲਣਗੇ। ਸੋ ਸਾਨੂੰ ਕਾਫੀ ਲੋਕਾਂ ਤੋਂ ਅੱਛੀ ਫੀਡਬੈਕ ਮਿਲੀ ਹੈ। ਉਸ ਫੀਡਬੈਕ ਦੇ ਬੇਸ 'ਤੇ ਅਸੀਂ ਆਉਣ ਵਾਲੇ ਸਮੇਂ 'ਚ ਆਪਣੇ ਆਪਰੇਸ਼ਨਸ ਪਲਾਨ ਕਰਾਂਗੇ and then we will go in a full manner against this dirty people. ਮੈਂ ਹਮੇਸ਼ਾ ਤੋਂ ਇਸ ਚੀਜ਼ ਵਿਸ਼ਵਾਸ ਕੀਤਾ, ਅੱਜ ਵੀ ਉਹੀ ਬੇਨਤੀ ਕੀਤੀ ਹੈ, ਅੱਜ ਵੀ ਉਹੀ ਅਪੀਲ ਕੀਤੀ ਹੈ। ਲੋਕਾਂ ਕੋਲ ਇਨਫੋਰਮੇਸ਼ਨ ਹੈ ਕਿੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, because ਹਰ ਗਲੀ ਮੁਹੱਲੇ 'ਚ ਅਸੀਂ ਇਸੇ ਸਮਾਜ 'ਚੋਂ, ਇਸੇ ਸਿਸਟਮ 'ਚੋਂ ਹੀ ਹੈ। ਲੋਕਾਂ ਨੂੰ ਪਤਾ ਹੁੰਦਾ ਕਿ ਕੌਣ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਜਿਵੇਂ ਇੱਕ ਦੋ ਬੁਲਾਰਿਆਂ ਨੇ ਕਿਹਾ ਕਿ ਪੁਲਿਸ ਨੂੰ ਪਤਾ ਹੁੰਦਾ, ਸੋ I have told them ਕਿ ਇਹ ਨਹੀਂ ਗੱਲ ਕਿ ਸਾਨੂੰ ਪਤਾ ਹੋਏ ਤਾਂ ਅਸੀਂ ਇਸ ਚੀਜ਼ ਨੂੰ ਅਲਾਉ ਕਰੀਏ, ਬਟ ਅਗਰ ਲੋਕਾਂ ਦੀ ਇਨਫੋਰਮੇਸ਼ਨ ਤੇ ਪੁਲਿਸ ਐਕਸ਼ਨ ਆਪਸ 'ਚ ਮੇਲ ਖਾ ਜਾਣ, ਇੱਕ ਸੁਮੇਲ ਬਣ ਜਾਏ, ਤਾਂ ਫਿਰ ਕੋਈ ਇਸ ਚੀਜ਼ 'ਚ ਮੈਨੂੰ ਨਹੀਂ ਨਜ਼ਰ ਆਉਂਦੀ ਕੋਈ ਪ੍ਰੋਬਲਮ ਕਿ ਅਸੀਂ ਇਸ ਬਿਮਾਰੀ ਨੂੰ ਜੜ੍ਹੋਂ ਪੁੱਟ ਕੇ ਨਾ ਸੁੱਟ ਸਕੀਏ ਹੈਗਾ।
ਬੀਤੀ ਰਾਤ ਦੀਨਾਨਗਰ ਦੇ ਬਾਹਰੀ ਹਸਪਤਾਲ ਨੇੜੇ ਇੱਕ ਮੋਟਰਸਾਈਕਲ ਅਤੇ ਇਨੋਵਾ ਦੀ ਸਿੱਧੀ ਟੱਕਰ ਹੋ ਗਈ, ਜਿਸ ਕਾਰਨ ਮੋਟਰਸਾਈਕਲ ਸਵਾਰ ਦੋਨਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁੱਤਰਾਂ ਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਨੌਜਵਾਨਾਂ ਦੀ ਪਹਿਚਾਣ ਹਿਤੇਸ਼ ਸਿੰਗਲਾ ਪੁੱਤਰ ਮਨੋਜ ਸਿੰਗਲਾ ਤੇ ਵਰੁਣ ਮਹਾਜਨ ਪੁੱਤਰ ਭਾਰਤ ਭੂਸ਼ਣ ਵਜੋਂ ਹੋਈ ਹੈ। ਪੁਲਿਸ ਵੱਲੋਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮਹਿਜ਼ 500 ਰੁਪਏ ਦੇ ਲੈਣ ਦੇਣ ਨੂੰ ਲੈ ਕੇ ਦੋ ਧੜਿਆਂ ਦੇ ਵਿਚਕਾਰ ਝਗੜੇ ਦੌਰਾਨ ਇੱਕ 19 ਸਾਲਾਂ ਸੋਹਣੇ ਸੁਨੱਖੇ ਨੌਜਵਾਨ ਦੀ ਮੌਤ ਹੋ ਗਈ, ਜਦਕਿ ਉਸ ਦਾ ਪਿਤਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਪਹਿਲਾਂ ਸਰਕਾਰੀ ਹਸਪਤਾਲ ਕਾਹਨੂੰਵਾਲ ਵਿਖੇ ਲਿਜਾਇਆ ਗਿਆ, ਪਰ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਹੋਇਆਂ ਡਾਕਟਰਾਂ ਨੇ ਉਸ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਰੈਫਰ ਕਰ ਦਿੱਤਾ।
ਮੇਰਾ ਨਾਂ ਸੁਖਵਿੰਦਰ ਜੀ। ਇੱਥੇ ਗਾਲਾਂ ਗੁਲਾ ਕਰਦੇ, ਇੱਟਾਂ ਰੋੜੇ ਚਲਾਏ। ਇੱਟ ਉਹਦੇ ਮੇਰੇ ਭਰਾ ਦੇ ਜਿਹਦੀ ਦਰਦ ਹੋਈ ਹੈ ਨਾ ਰਾਜਨ ਦੀ, ਉਹਦੇ ਇੱਥੇ ਵੱਜੀ ਸਿਰ 'ਚ ਤੇ ਡੈਡੀ ਦੇ ਇੱਥੇ ਸਿਰ 'ਚ ਰੋੜਾ ਵੱਜਾ।
ਹਾਂ ਹਾਂ। ਅੱਛਾ। ਅੱਛਾ।
ਡੈਡੀ ਵੀ ਸੀਰੀਅਸ ਆ, ਗੁਰਦਾਸਪੁਰ ਲੈ ਗਏ ਆ। ਹਾਂਜੀ, ਰਾਜਨ ਹੀ ਜਿਹਦੀ ਦਰਦ ਹੋ ਗਈ, ਬਲਵਿੰਦਰ ਸਿੰਘ ਹਾਂ ਮੇਰੇ 22 ਸਾਲ ਕੁਵਾਰਾ ਹੀ ਅਜੇ।
ਅੱਛਾ।
ਹਾਂਜੀ, ਕੰਮ ਹੀ ਕਰਦੇ ਆ, ਕਮਰੇ ਕੁਮਰੇ ਢੋਨੇ ਲੋਕਾਂ ਤੇ ਉਹੀ ਗਾਲਾਂ ਗੁਲਾਂ ਕੱਢਦੇ, ਹੋਰ ਤੇ ਨਹੀਂ ਕੋਈ ਗੱਲ ਹੋਈ। ਰਵੀ ਦੇ ਨਿਆਣਿਆਂ ਨਾਲ।
ਭੋਲਾ ਤੇ ਮੋਟਾ ਰਵੀ ਦੇ ਮੁੰਡੇ ਆ, ਮੋਟੇ ਹਣੀ ਰਾਜ ਦੇ ਮੁੰਡੇ।
ਨਹੀਂ, ਰਵੀ ਉਹਦਾ ਪਿਓ ਆ।
ਅੱਛਾ।
ਰਾਜ ਵਿੱਚ ਹੀ ਕਹਿੰਦੇ ਤੂੰ ਨਹੀਂ ਮਰ ਜਾਣਾ ਪਿੱਟਦੀ ਤੇ ਹੋਰ
ਅੱਛਾ।
ਗੱਲ ਤਾਂ ਉਹੀ ਹੈ ਜੀ, ਅਸੀਂ ਇਹਨਾਂ ਨੂੰ ਕਵਾਈਦਾ ਨਹੀਂ।
ਗੱਲ ਕੋਈ ਨਹੀਂ, ਇਹੋ ਗੱਲ ਬਸ ਗਾਲਾਂ ਕੱਢਦੇ ਹੀ ਆ ਕੇ ਘਰ
ਸਾਡੇ ਘਰ ਦੇ ਗਾੜੀ ਆ ਕੇ ਤੇ ਗਾਲਾਂ ਕੱਢਣ ਦਿਆ ਸਵੇਰੇ ਸਵੇਰੇ।
ਅੱਛਾ।
ਹਾਂਜੀ, ਦੋ ਜਣੇ ਆਏ, ਰੋੜੇ ਮਾਰਿਆ ਉਹਨਾਂ ਨੇ।
ਇੱਟ ਮਾਰੀ, ਸਿਰ 'ਚ ਵੱਜੀ।
ਜੀ, ਸਾਨੂੰ ਨਾ ਇੱਕ ਸਵੇਰੇ ਕਾਲ ਆਈ ਹੈ ਕਿ ਲੜਾਈ ਝਗੜਾ ਹੋਇਆ ਦੋ ਆਪਸ 'ਚ ਜਿਹੜੇ ਗੁਆਂਢੀ ਹੈ, ਰਾਜਨ ਮਸੀਹ ਤੇ ਬਲਵਿੰਦਰ ਮਸੀਹ। ਉਹਨਾਂ ਦਾ ਝਗੜਾ ਰੋਹਿਤ ਤੇ ਰਾਹੁਲ ਦੇ ਨਾਲ ਹੋਇਆ ਵਾ। ਦੋਵੇਂ ਆਪਸ 'ਚ ਗੁਆਂਢੀ ਹੈਗੇ ਆ ਤੇ ਇਦਾਂ ਦੇ ਇੱਟਾਂ ਰੋੜੇ ਮਾਰੇ ਮਾਰੇ ਆ, ਜਿਸ ਕਰਕੇ ਜਿਹੜਾ ਰਾਜਨ ਮਸੀਹ ਤੇ ਬਲਵਿੰਦਰ ਮਸੀਹ ਦੇ ਸੱਟਾਂ ਲੱਗਣ ਕਰਕੇ ਉਹਨਾਂ ਨੂੰ ਸਿਵਲ ਹਸਪੀਟਲ ਕਾਨੂੰਨਾਂ ਦਾਖਲ ਕਰਾਇਆ ਗਿਆ ਤੇ ਜਿਸ ਤੇ ਆਪਾਂ ਮੌਕੇ ਤੇ ਜਾ ਕੇ ਡਾਕਟਰ ਸਾਹਿਬ ਨੇ ਦੱਸਿਆ ਕਿ ਰਾਜਨ ਮਸੀਹ ਦੀ ਮ੍ਰਿਤਕ ਘੋਸ਼ਿਤ ਕੀਤਾ ਗਿਆ ਤੇ ਬਲਵਿੰਦਰ ਮਸੀਹ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਇਸ ਨੂੰ ਰੈਫਰ ਕੀਤਾ ਗਿਆ ਜੀ ਸਿਵਲ ਹਸਪੀਟਲ ਗੁਰਦਾਸਪੁਰ। ਤੇ ਦੋਵਾਂ ਦਾ ਆਪਸ 'ਚ ਵਜ੍ਹਾ ਰੰਜਿਸ਼ ਸੀ ਕਿ ਕੋਈ ਪੈਸੇ ਦਾ ਲੈਣ ਦੇਣ ਹੈਗਾ ਸੀ ਇਹਨਾਂ ਦਾ ਤੇ 500 ਰੁਪਏ ਦੀ ਕਹਿੰਦੇ ਕਿ ਲੈਣ ਦੇਣ ਹੈਗਾ ਸੀ ਇਹਨਾਂ ਦਾ, ਤੇ ਆਪਾਂ ਮਤਲਬ ਇਹਨਾਂ ਤੇ FIR launch ਕਰਤੀ ਹੈ ਤੇ ਬਾਕੀ ਜਿਹੜਾ ਮ੍ਰਿਤਕ ਹੈ ਉਹਦੀ ਆਪਾਂ ਹੁਣ ਪੋਸਟਮਾਰਟਮ ਕਰਾ ਰਹੇ ਹਾਂ। ਰੋਹਿਤ ਮਸੀਹ ਹੈ, ਰਾਹੁਲ ਮਸੀਹ ਹੈ ਤੇ ਇੱਕ ਇਹਨਾਂ ਦੀ ਮਾਤਾ ਵਾ। ਇਹ 'ਚ ਨਵਾਂ ਜਿਹੜਾ ਕਾਨੂੰਨ ਬਣਿਆ ਜੀ 103 BNS।
ਅੱਜ ਕਸਬਾ ਚੋਹਲਾ ਸਾਹਿਬ ਵਾਸੀਆਂ ਅਤੇ ਦੁਕਾਨਦਾਰਾਂ ਨੇ ਵੱਡੀ ਗਿਣਤੀ ਵਿੱਚ ਇਕੱਤਰ ਹੋ ਕੇ ਪੁਲਿਸ ਥਾਣਾ ਚੋਹਲਾ ਸਾਹਿਬ ਅੱਗੇ ਧਰਨਾ ਦਿੱਤਾ ਤੇ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਲੋਕਾਂ ਨੇ ਕਿਹਾ ਕਿ ਜੋ ਲਗਾਤਾਰ ਦੁਕਾਨਦਾਰਾਂ ਨੂੰ ਫਿਰੌਤੀਆਂ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨਾਲ ਸਮੂਹ ਦੁਕਾਨਦਾਰਾਂ ਤੇ ਪਿੰਡ ਵਾਸੀਆਂ ਵਿੱਚ ਸਹਿਮ ਦਾ ਮਾਹੌਲ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਕਾਨੂੰਨ ਵਿਵਸਥਾ ਨੂੰ ਬਹਾਲ ਰੱਖਣ ਵਿੱਚ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ।
ਨਾਮ ਤਰਸੇਮ ਨਈਅਰ ਆ ਜੀ। ਆ ਪਿਛਲੀ 2 ਤਰੀਕ ਨੂੰ ਚੋਹਲਾ ਸਾਹਿਬ ਦੇ ਵਿੱਚ ਪ੍ਰੀਤ ਟੈਲੀਕਾਮ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਜੀ। ਸਾਰਾ ਸ਼ਹਿਰ ਉਸੇ ਰੋਸ ਦੇ ਵਿੱਚ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਲੈਣ ਦੇ ਮੁੱਦੇ ਦੇ ਉੱਤੇ ਇੱਥੇ ਬੈਠੇ ਹੋਏ ਸਾਰੇ ਜੀ।
ਇਸ ਤੋਂ ਪਹਿਲਾਂ ਪੁਲਿਸ ਕੋਲ ਗਏ ਜੋ ਕੋਈ ਤੁਹਾਨੂੰ?
ਪੁਲਿਸ ਤੋਂ ਗਏ ਜੀ, ਉਹਨਾਂ ਨੇ ਕਿਹਾ ਸਾਨੂੰ ਸੋਮਵਾਰ ਤੱਕ ਦਾ ਟਾਈਮ ਦਿੱਤਾ ਜਾਵੇ ਤੇ ਸੋਮਵਾਰ ਤੋਂ ਬਾਅਦ ਵੀ ਅਜੇ ਤੱਕ ਕੋਈ ਇਨਸਾਫ ਵਾਲੀ ਗੱਲ ਨਹੀਂ ਹੈ ਜੀ। ਇਸੇ ਮੁੱਦੇ ਦੇ ਉੱਤੇ ਹੀ ਚੋਹਲਾ ਸਾਹਿਬ ਦੀ ਆ ਸਾਰੀ ਸੰਗਤ ਆ ਕੇ ਬੈਠੀ ਹੋਈ ਇੱਥੇ ਜੀ।
ਕਿਵੇਂ ਦੇਖਦੇ ਜੋ ਲਗਾਤਾਰ ਇਹ ਫਿਰੌਤੀਆਂ ਮੰਗਣ ਦਾ ਸਿਲਸਿਲਾ ਜਾਰੀ ਹੈ?
ਬਹੁਤ ਪਰੇਸ਼ਾਨੀ ਹੈ ਜੀ, ਸਾਰਾ ਸ਼ਹਿਰ ਡਰਿਆ ਪਿਆ ਜੀ। ਬਾਕੀ ਮੁਲਾਜ਼ਮ ਆਪਣਾ ਮਹਿਕਮੇ ਨੂੰ ਚਾਹੀਦਾ ਵਾ ਜੀ ਇਹਦੇ ਉੱਤੇ ਸਖਤਾਈ ਨਾਲ ਪਹਿਰਾ ਦਿੱਤਾ ਜਾਵੇ। ਇਸ ਵੇਲੇ ਸਾਡਾ ਸ਼ਹਿਰ ਸਾਰਾ ਬਹੁਤ ਬੁਰੀ ਤਰ੍ਹਾਂ ਡਰਿਆ ਪਿਆ ਜੀ।
ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਹਾਡੇ ਚੈਨਲ ਦੇ ਰਾਹੀਂ ਜਿਹੜਾ ਅੱਜ ਪੂਰੇ ਦੇਸ਼ ਦੇ ਵਿੱਚ, ਵਰਲਡ ਦੇ ਵਿੱਚ ਜਿਹੜੀ ਇਹ ਖਬਰ ਜਾਣੀ ਆ। ਇਹ ਧਰਨਾ ਜਿਹੜਾ ਵਾ ਅਸੀਂ ਕਾਫੀ ਦਿਨਾਂ ਤੋਂ ਵੇਟ ਕਰ ਰਹੇ ਸੀ। ਜਿਹੜੀ ਚੋਹਲਾ ਸਾਹਿਬ ਦੇ ਵਿੱਚ ਫਿਰੌਤੀਆਂ ਦਾ ਦੌਰ ਬਹੁਤ ਤੇਜ਼ ਚੱਲ ਰਿਹਾ। ਹਰ ਇੱਕ ਦੁਕਾਨਦਾਰ ਨੂੰ ਵਾਰੀ-ਵਾਰੀ ਜਿਹੜੀ ਆ ਉਹ ਫਿਰੌਤੀ ਦੀ ਜਿਹੜੀ ਡਿਮਾਂਡ ਆ ਰਹੀ ਆ ਕਿ ਇੰਨੇ ਪੈਸੇ ਦੇ ਦਿਓ, ਨਹੀਂ ਤੇ ਤੁਹਾਨੂੰ ਸੋਧਾ ਲੱਗ ਜਾਊਗਾ। ਉਹਦੇ ਸਬੰਧ ਦੇ ਵਿੱਚ ਇੱਕ ਸਾਡੇ ਜਿਹੜੇ ਇੱਕ ਟੈਲੀਕਾਮ ਵਾਲਾ, ਪ੍ਰੀਤ ਟੈਲੀਕਾਮ ਵਾਲਾ ਓਨਰ ਸੀਗਾ, ਉਹ ਟੈਲੀਕਾਮ ਵਾਲੇ ਕੋਲੋਂ ਫਰੋਤੀ ਮੰਗੀ ਗਈ। ਫਰੋਤੀ ਨਾ ਦੇਣ ਦੀ ਸ਼ਕਲ ਦੇ ਵਿੱਚ ਉਹਦੀ ਦੁਕਾਨ ਤੇ ਆ ਕੇ ਉਹਨੂੰ ਗੋਲੀਆਂ ਮਾਰੀਆਂ ਗਈਆਂ। ਉਹਦੇ ਸਬੰਧ ਵਿੱਚ ਸਾਨੂੰ ਜਦੋਂ ਕੋਈ ਇਨਸਾਫ ਨਹੀਂ ਮਿਲਿਆ ਤਾਂ ਸਾਰੇ ਬਾਜ਼ਾਰ ਵਾਲਿਆਂ ਨੇ ਔਰ ਨਗਰ ਵਾਲਿਆਂ ਨੇ ਇਹ ਇੱਕ ਤਹੱਈਆ ਕੀਤਾ ਕਿ ਅਸੀਂ ਜਿਹੜਾ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਜਿਹੜਾ ਲੈਣਾ ਵਾ, ਉਹਦੇ ਵਾਸਤੇ ਸਾਨੂੰ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ।
ਇਹ 2 ਤਰੀਕ ਦੀ ਇੱਕ ਦੁਪਹਿਰੇ 3:31 ਮਿੰਟ ਦੀ ਘਟਨਾ ਆ। ਮੋਬਾਈਲ ਦੁਕਾਨ ਸ਼ੋਪਰ ਸੀਗਾ, ਉਹਨਾਂ ਨੂੰ ਗੁਰਜੰਟ ਸਿੰਘ, ਉਹਨੂੰ ਇੱਕ ਥ੍ਰੈਟ ਆਇਆ ਸੀਗਾ ਬਾਹਰੋਂ ਸੱਤੇ ਤੇ ਯਾਦੇ ਵੱਲੋਂ। ਉਹਨਾਂ ਵੱਲੋਂ ਕੋਈ ਦੋ ਅਨਨੋਨ ਪਰਸਨ ਭੇਜ ਕੇ ਤਾਂ ਸ਼ੂਟ ਕਰਾ ਦਿੱਤਾ ਗਿਆ ਅਤੇ ਉਹਨਾਂ ਦੇ ਫਾਇਰ ਇੰਜਰੀ ਹੋਈ ਆ। ਇਸ ਟਾਈਮ ਉਹ ਐਡਮਿਟ ਨੇ ਹੌਸਪੀਟਲ। ਉਸ ਦੇ ਸੰਬੰਧ ਦੇ ਵਿੱਚ ਇਹ ਧਰਨਾ ਲਾਇਆ ਗਿਆ ਸੀਗਾ ਬਾਜ਼ਾਰ ਵਾਲਿਆਂ ਵੱਲੋਂ ਕਿ ਹਜੇ ਤੱਕ ਜਿਹੜੇ ਦੋਸ਼ੀ ਨੇ ਉਹ ਤੁਹਾਡੇ ਵੱਲੋਂ ਅਰੈਸਟ ਨਹੀਂ ਕੀਤੇ ਗਏ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਡੇ ਵੱਲੋਂ ਕੋਈ ਕਮੀ ਨਹੀਂ ਹੈਗੀ, ਫੁੱਲ ਐਫਰਟ ਕਰ ਰਹੇ ਹਾਂ, ਉਹਨਾਂ ਨੂੰ ਜਲਦੀ ਫੜ ਲਾਂਗੇ, ਵੀ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਆਲਰੇਡੀ ਉਹਦੀ ਜਿਹੜੀ ਵੀਡੀਓ ਆ, ਫੋਟੋਜ਼ ਆ, ਅਸੀਂ ਕਾਫੀ ਵਾਇਰਲ ਵੀ ਕਰ ਦਿੱਤੀ ਆ। ਅਸੀਂ ਅੱਜ ਤੁਹਾਨੂੰ ਇਹ ਚੈਨਲ ਰਾਹੀਂ ਵੀ ਤੁਹਾਨੂੰ ਵੀ ਪਿਕਚਰ ਦੇਵਾਂਗੇ, ਵੀ ਤੁਹਾਨੂੰ ਵੀ ਕਵਾਂਗੇ ਕਿ ਇਹਨੂੰ ਆਪਣੇ ਮੀਡੀਆ ਦੇ ਰਾਹੀਂ ਹੋਰ ਚੈਨਲਾਂ ਦੇ ਉੱਤੇ ਪਾ ਕੇ ਵਾਇਰਲ ਕਰ ਦਿੱਤਾ ਜਾਵੇ ਤਾਂ ਕਿ ਕੋਈ ਨਾ ਕੋਈ ਹੋਰ ਸਾਨੂੰ ਕਿਸੇ ਪਾਸਿਓਂ ਸੁਰਾਗ ਮਿਲ ਸਕੇ।
ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਨਹਿਰੀ ਪਾਣੀ ਖੇਤਾਂ ਨੂੰ ਲੱਗਦਾ ਕਰਨ ਲਈ ਤਿੰਨ ਪਿੰਡਾਂ ਦਾ ਦੌਰਾ ਕੀਤਾ। ਕਪੂਰਥਲਾ ਜ਼ਿਲ੍ਹੇ ਵਿੱਚ ਪੈਂਦੇ ਇਹ ਤਿੰਨ ਪਿੰਡ ਖਾਨੋਵਾਲ, ਥਿਗਲੀ ਅਤੇ ਸਿੱਧਵਾਂ ਦੋਨਾਂ ਨੂੰ ਇਬਨ ਮਾਈਨਰੀ ਤੋਂ ਪਾਣੀ ਲੱਗ ਸਕਦਾ ਹੈ। ਸਿੱਧਵਾਂ ਪਿੰਡ ਵਿੱਚ ਬਿਸਤ ਦੁਆਬ ਵਿੱਚ ਨਿਕਲੀ ਜਲੰਧਰ ਨਹਿਰ ਦੀ ਇਬਨ ਮਾਈਨਰੀ ਦਾ ਬਹੁਤ ਸਾਰਾ ਹਿੱਸਾ ਪੱਕਾ ਨਹੀਂ ਹੈ ਤੇ ਇਸ ਕੱਚੀ ਨਹਿਰ ਦੇ ਨੇੜਲੇ ਪਿੰਡਾਂ ਵਾਲਿਆਂ ਨੇ ਇਸ ਨੂੰ ਗੰਦੇ ਪਾਣੀ ਦੀ ਨਿਕਾਸੀ ਲਈ ਵਰਤਣਾ ਸ਼ੁਰੂ ਕੀਤਾ। ਗੰਦਗੀ ਨਾਲ ਭਰੀ ਇਸ ਛੋਟੀ ਨਹਿਰ ਬਾਰੇ ਪਿੰਡ ਦੇ ਲੋਕਾਂ ਨੇ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਦੱਸਿਆ ਕਿ ਕਿਵੇਂ ਇਸ ਨਹਿਰ ਦਾ ਪਾਣੀ ਉਹਨਾਂ ਦੀਆਂ ਫਸਲਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ।
ਹੈਗੇ ਆ ਪਿਛਲੇ ਸਮਿਆਂ ਦੇ ਵਿੱਚ ਤੇ ਪਾਣੀ ਜਿਹੜੇ ਹੈਗੇ ਆ ਦੁਆਬੇ ਦੇ ਵਿੱਚ ਲਾਉਣੋਂ ਹੀ ਅਸੀਂ ਹਟ ਗਏ ਸੀ, ਕਿਉਂਕਿ ਜਦੋਂ ਸਭ ਤੋਂ ਪਹਿਲਾਂ ਮੋਟਰਾਂ ਦੁਆਬੇ 'ਚ ਲੱਗੀਆਂ, ਸੋ ਹੁਣ ਪਾਣੀ ਦੀ ਬੜੀ ਦਿੱਕਤ ਆ। ਤੇ ਇਹ ਜਿਹੜੇ ਪਿੱਛੇ ਨਹਿਰਾਂ ਪੱਕੀਆਂ ਹੋਈਆਂ ਉਸ ਪ੍ਰੋਜੈਕਟ ਤਹਿਤ, ਤੇ ਇਹਨਾਂ ਦੇ ਪਹਿਲੀ ਗੱਲ ਤਾਂ ਇਹਨਾਂ ਦੇ ਜਿਹੜੇ ਹੈਗੇ ਆ ਮੋਘੇ ਹੈ ਨਹੀਂ ਸੀ, ਹੁਣ ਕਾਫੀ ਮੋਘੇ ਜਿਹੜੇ ਲੱਗੇ ਆ। ਸੋ ਇੱਥੇ ਆਣ ਕੇ ਜਿਹੜੀ ਹੈਗੀ ਆ ਇਹਦਾ ਟੇਲ ਆ, ਟੇਲ ਇਹਦਾ ਜਾ ਕੇ ਨਿਕਲਣਾ ਚਾਹੀਦਾ ਭਾਣੋ ਲੰਗੇ। ਉਹਦਾ ਐਕਸੀਅਨ ਸਾਹਿਬ ਨੂੰ ਅੱਜ ਸੱਦਿਆ ਤੇ ਉਹਨਾਂ ਨੇ, ਅਸੀਂ ਪਿਛਲੀ ਵਾਰੀ ਵੀ ਇੱਥੇ ਆਏ ਸੀ, ਉਸ ਵੇਲੇ ਇਹਨਾਂ ਕੋਲ ਐਸਟੀਮੇਟ ਇਹਨਾਂ ਦੇ ਸਰਵੇ ਕੀਤਾ ਸੀ, ਹੁਣ ਦੱਸਦੇ ਕਿ ਇਹਨਾਂ ਦੇ ਸਰਵੇ ਹੋ ਗਿਆ। ਤੇ ਇਹ ਜਿਹੜਾ ਪਾਣੀ ਆ ਅੱਗੇ ਪੈਪ ਦੱਬ ਕੇ ਇਹ ਭਾਣੋ ਲੰਗੇ ਜਾ ਕੇ ਪਹਿਲਾਂ ਤਾਂ ਕਿਸਾਨ ਜਿਹੜੇ ਹੈਗੇ ਲਾਉਣਗੇ, ਤੇ ਅਖੀਰ ਦੇ ਉੱਤੇ ਜਾ ਕੇ ਜਿਹੜਾ ਹੈਗਾ ਇਹ ਉਸ ਡਰੇਨ ਦੇ ਵਿੱਚ ਪੈ ਜਾਵੇ। ਉਹਦੇ ਵਾਸਤੇ ਇਹਨਾਂ ਨੇ ਪ੍ਰਪੋਜ਼ਲ ਬਣਾਈ। ਅੱਜ ਐਕਸੀਅਨ ਸਾਹਿਬ ਤੇ ਉਹਨਾਂ ਦੇ ਸਾਰੇ ਅਧਿਕਾਰੀ ਨਾਲ ਆਏ ਆ, ਕਿਉਂਕਿ ਇਸ ਏਰੀਏ ਵਿੱਚ ਪਾਣੀ ਦੀ ਬਹੁਤ ਵੱਡੀ ਲੋੜ ਆ, ਕਿਉਂਕਿ ਹੁਣ ਜਿਹੜਾ ਸਰਕਾਰ ਨੇ ਜਿਹੜਾ ਹੈਗਾ, ਕੇਂਦਰ ਸਰਕਾਰ ਤੇ ਸਟੇਟ ਸਰਕਾਰ, ਕਿ ਜਿੱਥੇ ਵੀ ਮੋਘੇ ਪਾਣੀ ਲੱਗਦਾ, ਅੱਗੇ ਮੋਘੇ ਸੀ ਦੋ ਦੋ ਕਰਮਾਂ ਛੱਡਣੀਆਂ ਪੈਂਦੀਆਂ ਸੀ, ਮੋਘੇ ਘਾੜਨੇ ਪੈਂਦੇ ਸੀ। ਹੁਣ ਟੋਟਲ ਜਿਹੜੇ ਹੈਗੇ ਆ ਪੈਪ ਪਈ ਜਾਂਦੇ ਆ, ਤੇ ਜਿਸ ਤਰ੍ਹਾਂ ਅਸੀਂ ਮੋਟਰ ਦਾ ਨੱਕਾ ਛੱਡਦੇ, ਇਸੇ ਤਰ੍ਹਾਂ ਹੀ ਉਹ ਜਿਹੜੇ ਹੈਗੇ ਆ ਜਿੱਥੇ ਪਾਣੀ ਲੱਗਣ ਲੱਗ ਪਿਆ, ਤੇ 2 ਕਿਲੋਮੀਟਰ ਹੋਵੇ ਤੇ 2.5 ਕਿਲੋਮੀਟਰ ਹੋਵੇ, 100% ਸਰਕਾਰ ਜਿਹੜਾ ਹੈਗਾ ਉਹ ਫ੍ਰੀ ਪੈਪ ਪਾ ਰਹੀ ਹੈ। ਸਾਨੂੰ ਚਾਹੀਦਾ ਕਿ ਅਸੀਂ ਜਿਹੜੇ ਨਹਿਰੀ ਪਾਣੀ ਹੈ ਇਹਨੂੰ ਅਸੀਂ ਖੇਤਾਂ ਤੱਕ ਲਿਜਾਈਏ। ਜੇ ਮੋਟਰ ਸਾਡੀਆਂ ਖੜ੍ਹ ਵੀ ਜਾਣ ਤੇ ਉਹਦੇ ਵਿੱਚ ਫਾਇਦਾ ਹੈ ਕਿ ਸਾਡਾ ਧਰਤੀ ਹੇਠਲਾ ਪਾਣੀ ਬਚੂਗਾ। ਅਸੀਂ ਨਹਿਰੀ ਪਾਣੀ ਨੂੰ ਵੱਧ ਤੋਂ ਵੱਧ ਵਰਤੀਏ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।